ਹਫ਼ਤੇ ਪਹਿਲਾਂ ਇੱਕ ਨੌਜਵਾਨ ਘਰੋਂ ਲਾਪਤਾ ਹੋ ਗਿਆ। ਮਾਪਿਆਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਤੱਕ ਵੀ ਦਰਜ ਕਰਵਾਈ ਗਈ। ਥਾਂ-ਥਾਂ ਉਸ ਮੁੰਡੇ ਦੀ ਭਾਲ ਕੀਤੀ ਗਈ, ਪਰ ਅੱਜ ਹਫ਼ਤੇ ਬਾਅਦ ਗਵਾਂਢੀਆਂ ਦੇ ਘਰ ਦੇ ਵਿੱਚੋਂ ਉਸ ਮੁੰਡੇ ਦੀ ਲਾਸ਼ ਇੱਕ ਟੋਏ ਦੇ ਵਿੱਚੋਂ ਬਰਾਮਦ ਹੋਈ। ਪਿੰਡ ਦੇ ਹੀ ਦੋ ਨੌਜਵਾਨਾਂ ਦੇ ਵੱਲੋਂ ਉਸ ਦੀ ਲਾਸ਼ ਨੂੰ ਟੋਏ ਦੇ ਵਿੱਚ ਦੱਬ ਦਿੱਤਾ ਗਿਆ ਔਰ ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਇਹਨਾਂ ਦੋਵਾਂ ਨੌਜਵਾਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਿਰਕਾਰ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ, ਤਾਂ ਦੋਵਾਂ ਨੌਜਵਾਨਾਂ ਦੇ ਵੱਲੋਂ ਤਰ੍ਹਾਂ-ਤਰ੍ਹਾਂ ਦੇ ਬਹਾਨੇ ਲਗਾਏ ਜਾ ਰਹੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਪੁਲਿਸ ਅਧਿਕਾਰੀ ਇਸ ਮਾਮਲੇ ਤੋਂ ਵੀ ਜਾਂਚ ਕਰ ਰਹੇ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ। ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਕਰੀਬ ਇੱਕ ਹਫ਼ਤਾ ਪਹਿਲਾਂ ਸੁਖਦੀਪ ਸਿੰਘ ਦਾ ਪੁੱਤਰ ਅਰਸ਼ਦੀਪ ਲਾਪਤਾ ਹੋ ਗਿਆ ਸੀ, ਪਰ ਗਵਾਂਢੀਆਂ ਦੇ ਘਰ ਦੇ ਵਿਹੜੇ ਦੇ ਵਿੱਚੋਂ ਉਸ ਦੀ ਲਾਸ਼ ਬਰਾਮਦ ਹੋਈ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਤੇ ਪਿੰਡ ਦੇ ਹੀ ਦੋਵਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ। ਮ੍ਰਿਤਕ ਨੌਜਵਾਨ ਦੇ ਮਾਪਿਆਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹਨਾਂ ਦੇ ਨੌਜਵਾਨ ਦੀ ਕਿਸੇ ਦੇ ਨਾਲ ਪੁਰਾਣੀ ਰੰਜਿਸ਼ ਸੀ ਜਾਂ ਫਿਰ ਨਹੀਂ, ਤੇ ਪਿੰਡ ਦੇ ਉਹਨਾਂ ਦੋ ਨੌਜਵਾਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਨ੍ਹਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ ਤੇ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਇਹ ਗੱਲ ਇਦਾਂ ਜੀ ਵੀ ਪਿਛਲੀ 17 ਤਰੀਕ ਤੋਂ ਲੈ ਕੇ ਬੱਚਾ ਗੁੰਮ ਸੀਗਾ, ਘਰੋਂ ਕੋਈ ਬਿਠਾ ਕੇ ਲੈ ਕੇ ਗਿਆ ਮੋਟਰਸਾਈਕਲ ਤੇ। ਇਹ ਪਤਾ ਨਹੀਂ ਲੱਗਿਆ ਧੁੰਦ ਕਾਰਨ ਵੀ ਕੌਣ ਬੰਦਾ ਸੀਗਾ। ਤੇ ਬੱਚਿਆਂ ਨੂੰ ਜਦੋਂ ਪਤਾ ਲੱਗਿਆ ਵੀ ਸਾਡਾ ਭਰਾ ਹੈ ਨਹੀਂਗਾ, ਇਹਨਾਂ ਨੇ ਭਾਲ ਟੋਲ ਕਰੀ। ਉਹਦੇ ਉਸੇ ਦਿਨ ਤੋਂ ਲੈ ਕੇ ਭਾਲ ਟੋਲ ਕਰਦੇ ਹੁੰਦੇ ਨੇ। ਪੁਲਿਸ ਨੂੰ ਵੀ ਰਿਪੋਰਟ ਦਿੱਤੀ ਆ, ਪੁਲਿਸ ਨੇ ਕੋਈ ਐਡੀ ਗੋਗਾ ਨਹੀਂ ਕੀਤੀ। ਫਿਰ ਮੇਰੇ ਕੋਲ ਵੀ ਜਦੋਂ ਸਾਨੂੰ ਪਤਾ ਲੱਗਿਆ, ਮੈਂ ਫੋਨ ਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦੇ ਵੀ ਇਸ ਤਰ੍ਹਾਂ ਕਰਕੇ ਬਾਈ ਜੀ ਆਹ ਗੱਲ ਹੋਈ ਵੀ ਇੰਨੇ ਦਿਨ ਹੋ ਗਏ। ਮੈਂ ਕਿਹਾ ਵੀ ਤੁਸੀਂ ਪੁਲਿਸ ਨੂੰ, ਕਹਿੰਦੇ ਜੀ ਅਸੀਂ ਪੁਲਿਸ ਦੇ ਉੱਥੇ ਥਾਣੇ 'ਚ ਹੀ ਖੜ੍ਹੇ ਹਾਂ ਵੀ ਇਹ ਕੋਈ ਗੌਰ ਨਹੀਂ ਕਰ ਰਹੇ। ਇਹ ਕਹਿੰਦੇ ਵੀ ਪੁਲਿਸ ਵਾਲੇ ਸਾਨੂੰ ਕਹਿੰਦੇ ਵੀ ਤੁਸੀਂ ਭਾਲੋ ਆਪਣੇ ਲੈਵਲ 'ਤੇ। ਤੇ ਫਿਰ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਭੂਆ ਜੀ ਦੇ ਲੜਕੇ ਨੂੰ, ਮੈਂ ਕਿਹਾ ਭਾਈ ਤੁਸੀਂ ਬਾਈ ਜੀ ਨਾਲ ਫੋਨ ਕਰੋ, ਇਹ ਤਾਂ ਗੱਲ ਹੋਊਗੀ, ਨਹੀਂ ਇਹ ਤੁਹਾਡੀ ਕਿਸੇ ਰਾਹ ਨਹੀਂ ਪੈਣੀ ਗੱਲ ਇਹ, ਚਾਹੇ ਆਪਾਂ ਜਿੰਨਾ ਮਰਜ਼ੀ ਭੱਜੇ ਫਿਰੀਏ। ਤੋਂ ਅੱਜ ਪਤਾ ਲੱਗਿਆ, ਸਾਡੇ ਕੋਲੇ ਫੋਨ ਗਿਆ ਸੀ, ਕਹਿੰਦੇ ਵੀ deadbody ਮਿਲ ਗਈ ਆ ਥਾਣੇ ਦੇ ਵਿੱਚ, ਕਿਸੇ ਨੇ ਇਨਫੋਰਮੇਸ਼ਨ ਦਿੱਤੀ ਆ ਵੀ ਉਹਨਾਂ ਦੇ ਕਿਸੇ ਬਗਲ ਦੇ ਵਿੱਚ ਦੱਬੀ ਹੋਈ deadbody ਮਿਲੀ ਆ।
ਅੰਦਰੋਂ।
ਤੋਂ ਅੱਜ ਸਵੇਰ ਦਾ ਇਹ ਮਤਲਬ ਵੀ ਪਤਾ ਲੱਗਿਆ deadbody ਦਾ ਵੀ ਕਿ ਜਿਹਦੇ ਮਤਲਬ ਉਹਦੇ ਵਿੱਚ ਹੈ, ਜਿਹੜਾ ਕੋਈ ਮੁੰਡਾ ਲੈ ਕੇ ਗਿਆ ਉਹਨਾਂ ਦੇ ਬਗਲ ਦੇ ਵਿੱਚ ਸੀਗੀ। ਹੁਣ ਤੱਕ ਪੁਲਿਸ ਨੇ ਕੋਈ ਗੌਰ ਨਹੀਂ ਕਰੀ ਗਈ ਉਹਦੀ। ਅਸੀਂ ਚਾਹੁੰਦੇ ਹਾਂ ਵੀ ਪੁਲਿਸ ਇਹਨਾਂ ਬੱਚਿਆਂ ਨੂੰ ਇਨਸਾਫ ਦੇਵੇ, ਦੋਸ਼ੀਆਂ ਨੂੰ ਸਜ਼ਾ ਦੇਵੇ ਕਰੜੀ ਤੋਂ ਕਰੜੀ, ਤਾਂ ਕਿ ਅੱਗੇ ਤੋਂ ਕੋਈ ਐਸੀ ਜਿਹੜੀ ਅਣਸੁਖਾਵੀਂ ਘਟਨਾ ਉਹ ਵਾਪਰ ਨਾ ਸਕੇ।
ਹੋ ਗਿਆ।
deadbody ਤਾਂ ਸਵੇਰ ਤੋਂ ਲੈ ਕੇ ਹੀ ਲਾ ਲਓ।
5 ਵਜੇ।
ਹਾਂ, ਸਵੇਰੇ 5 ਵਜੇ ਕਹਿੰਦੇ ਪਤਾ ਲੱਗ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਦੀ deadbody ਦੇ ਕੋਲੇ ਮਤਲਬ ਵੀ ਸੁਣਿਆ ਮੈਂ ਕਹਿੰਦੇ ਵੀ ਦੋ ਸਿਪਾਹੀ ਉੱਥੇ ਮਤਲਬ ਇਹਨਾਂ ਨੇ ਤਾਇਨਾਤ ਕੀਤੇ ਨੇ, ਪਰ deadbody ਹਲੇ ਤੱਕ ਇਹਨਾਂ ਨੇ ਉੱਥੋਂ ਕੱਢੀ ਨਹੀਂ ਹੈ।
5 ਵਜੇ ਦੀ ਗੱਲ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਕਹਿਣਾ ਚਾਹੁੰਦਾ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ ਸਰ?
ਅੱਜ ਸਾਡੇ ਕੋਲੇ ਜਿਹੜਾ ਜੀ ਇਹ ਅਰਸ਼ਦੀਪ ਮੁੰਡਾ ਹੈਗਾ, ਪਿੰਡ ਚੌਕੇ ਦਾ ਰਹਿਣ ਵਾਲਾ ਹੈ। ਇਹ 7-8 ਦਿਨਾਂ ਤੋਂ ਜਿਹੜਾ ਹੈਗਾ ਇਹਦੇ ਗੁੰਮਸ਼ੁਦਗੀ ਦੀ ਰਪਟ ਦੇ ਪਰਿਵਾਰ ਨੇ ਲਿਖਵਾਈ ਸੀਗੀ, ਜਿਸ ਸੰਬੰਧੀ ਅਸੀਂ ਇਸ਼ਤਿਹਾਰ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹਦੀ ਭਾਲ ਚੱਲ ਰਹੀ ਸੀਗੀ। ਇਹਦੇ ਵਿੱਚ ਕਈ ਵਾਰ ਗੱਲ ਆਉਂਦੀ ਸੀਗੀ ਵੀ ਫਲਾਣੀ ਥਾਂ ਤੇ ਦੇਖਿਆ ਗਿਆ ਹੈ ਜਾਂ ਤਲਵੰਡੀ ਦੇਖਿਆ ਗਿਆ ਜਾਂ ਕਿਤੇ ਦੇਖਿਆ ਗਿਆ, ਉਹ ਸਾਰੀਆਂ ਚੀਜ਼ਾਂ ਤਸਦੀਕ ਕਰ ਰਹੇ ਸੀਗੇ ਤੇ ਅੱਜ ਸਾਨੂੰ ਜਿਹੜੀ ਹੈਗੀ ਹੈ ਇਹ ਗੱਲ ਜਿਹੜੀ ਕਨਫਰਮ ਹੁੰਦੀ ਹੈ ਕਿ ਇਹਦਾ ਜਿਹੜਾ ਹੈਗਾ murder ਕਰ ਦਿੱਤਾ ਗਿਆ ਹੈ। ਤਾਂ murder ਦੇ ਸੰਬੰਧੀ ਜਿਹੜੇ ਹੈਗੇ ਪਿੰਡ ਦੇ ਹੀ ਦੋ ਮੁੰਡੇ ਨੇ, ਇੱਕ ਗੁਰਪਿੰਦਰ ਉਰਫ ਗੋਲਡੀ ਹੈ ਤੇ ਦੂਸਰਾ ਬਲਜੀਤ ਜਿਹੜਾ ਹੈਗਾ ਉਰਫ ਪ੍ਰਭੂ ਹੈ। ਤਾਂ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਇਹਦੇ 'ਚ ਕਲੀਅਰ ਕੱਟ ਸਾਡੇ ਕੋਲੇ ਇਨਫੋਰਮੇਸ਼ਨ ਆਈ, ਉਹਦੇ ਬੇਸਿਸ ਦੇ ਉੱਤੇ FIR lodge ਹੁੰਦੀ ਹੈ। FIR lodge ਕਰਨ ਤੋਂ ਬਾਅਦ ਜਿਹੜਾ ਹੈਗਾ ਸਾਡੇ ਵੱਲੋਂ ਅੱਗੇ ਜਿਹੜਾ ਹੈਗਾ ਦੋਸ਼ੀਆਂ ਨੇ ਦੱਸਿਆ ਸਾਨੂੰ, ਉੱਥੇ ਮੌਕੇ ਤੇ ਲੈ ਕੇ ਆਏ ਨੇ ਜਿੱਥੇ ਉਹਨਾਂ ਨੇ deadbody ਨੂੰ ਦੱਬਿਆ ਹੋਇਆ ਮਿੱਟੀ ਦੇ ਥੱਲੇ, ਕਾਫੀ ਜਿਹੜਾ ਡੂੰਘਾ ਟੋਇਆ ਪੱਟ ਕੇ, ਤੇ ਉੱਥੋਂ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪ੍ਰੋਪਰ ਪ੍ਰੋਸੀਜਰ ਦੇ ਥਰੂ ਜਿਹੜੀ ਹੈ ਬਾਡੀ ਇਸ ਤੋਂ ਰਿਕਵਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪ੍ਰੋਸੀਜਰ ਹੈ ਪੋਸਟਮਾਰਟਮ ਦਾ ਜਾਂ ਅੱਗੇ ਦਾ, ਉਹ ਸਾਰਾ ਫੋਲੋ ਕੀਤਾ ਜਾਏਗਾ।
ਸਰ, ਕਾਰਨ ਪਤਾ ਲੱਗਿਆ ਕਿਉਂ ਕਤਲ ਕੀਤਾ ਸਰ?
ਇਹ ਸਾਰਾ ਅੰਡਰ ਇਨਵੈਸਟੀਗੇਸ਼ਨ ਹੈ ਜੀ ਕਿ ਐਗਜ਼ੈਕਟ ਕਾਰਨ ਕੀ ਰਹੇ ਨੇ। ਹਜੇ ਜਿਹੜੇ ਦੋਸ਼ੀ ਨੇ ਅਲੱਗ-ਅਲੱਗ ਗੱਲਾਂ ਕਰ ਰਹੇ ਨੇ ਤੇ ਅਸੀਂ ਉਹ ਦੌਰਾਨ ਤਫਤੀਸ਼ ਉਹ ਸਾਰੀ ਗੱਲਬਾਤ ਕਲੀਅਰ ਕਰਾਂਗੇ। ਕੁਝ ਇਹਨਾਂ ਦੀ ਰੰਜਿਸ਼ਬਾਜ਼ੀ ਦੀ ਵੀ ਗੱਲ ਸਾਹਮਣੇ ਆਈ ਹੈ, ਬਟ ਅਸਲ ਕਾਰਨ ਮੌਕੇ ਦੇ ਉੱਤੇ ਕੀ ਰਿਹਾ, ਕਿਸ ਤਰ੍ਹਾਂ ਹੋਇਆ, ਉਹ ਸਾਰਾ ਕੁਝ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਲਾਂਗੇ ਜੀ।
ਸਰ, ਪੁਲਿਸ ਨੇ ਕਿੰਨੇ ਜਣੇ ਗ੍ਰਿਫਤਾਰ ਕੀਤੇ ਸਰ ਇਸ ਮਾਮਲੇ 'ਚ?
ਐਜ਼ ਆਫ ਨਾਓ ਜਿਹੜੀ ਗੱਲ ਸੀਗੀ ਜੀ, ਦੋ ਬੰਦਿਆਂ ਦੀ ਗੱਲ ਆਈ ਸੀਗੀ, ਜਿਹੜਾ ਜਿਸ ਤਰ੍ਹਾਂ ਮੈਂ ਤੁਹਾਨੂੰ ਗੁਰਪਿੰਦਰ ਉਰਫ ਗੋਲਡੀ ਅਤੇ ਦੂਜਾ ਬਲਜੀਤ ਉਰਫ ਪ੍ਰਭੂ ਦੀ ਗੱਲ ਸਾਹਮਣੇ ਆਈ ਹੈ, ਉਹ ਦੋਨਾਂ ਦਾ ਹੀ ਜ਼ਿਕਰ ਆਇਆ ਸੀਗਾ। ਜਿਹੜੀ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ।